ਪੱਕੇ ਬੇਰ ਕਣਕ ਵੀ ਪੱਕੀ, ਪੱਕੇ ਬੇਰ ਕਣਕ ਵੀ ਪੱਕੀ, ਪੱਕੇ ਆਪਣਿਆਂ ਦੇ ਸੁਪਨੇ ਕਈ। ਖੁਸ਼ੀ ਮਨਾਈ ਰਿਜ਼ਕ ਘਰ ਆਇਆ, ਖੁਸ਼ੀ ਮਨਾਈ ਰਿਜ਼ਕ ਘਰ ਆਇਆ, ਸਭ ਹੀ ਰੱਜ ਰੱਜ ਖਾਵਣ ਬਈ। ਨਾ ਕੋਈ ਭੁੱਖਾ ਸਵੇਂ, ਨਾ ਕੋਈ ਭੁੱਖਾ ਸਵੇਂ ਬਈ। ਕਿਸਾਨਾਂ ਮਜ਼ਦੂਰਾਂ ਦੇ ਸੁਪਨੇ ਸੱਚ ਹੋਵਣ, ਸੱਭਿਅਤਾ ਬਣੀ ਹੀ ਰਹੇ ਭਾਈ। ਜੇ ਲੁੱਟ ਦਾ ਢੋਂਗ ਕਿਤੇ ਮਿਟ ਜੇ ਭਾਈ, ਜੇ ਲੁੱਟ ਦਾ ਢੋਂਗ ਕਿਤੇ ਮਿਟ ਜੇ ਭਾਈ, ਅਸੀਂ ਵੀ ਮੰਨੀਏ ਅਸੀਂ ਖੁਸ਼ੀ ਸੰਗ ਵਿਸਾਖੀ ਮਨਾਈ। ਵਿਰਾਸਤ ਦੀ ਫਿਰ ਸੰਭਾਲ ਜੀ ਹੋ ਜੇ, ਵਿਰਾਸਤ ਦੀ ਫਿਰ ਤੋਂ ਸੰਭਾਲ ਜੀ ਹੋ ਜੇ, ਜੇ ਫਿਕਰਾਂ ਦੀ ਪੰਜਾਲੀ ਗਲੋਂ ਲਹਿ ਜੇ ਭਾਈ। ਫਿਰ ਨਵਾਂ ਸੂਟ ਸਵਾਵੇ, ਫਿਰ ਤੋਂ ਨਵਾਂ ਸੂਟ ਸਵਾਵੇ, ਸੰਮਾਂ ਵਾਲੀ ਡਾਂਗ ਨੂੰ ਤੇਲ ਲਾਵੇ, ਮਾਰਦਾ ਦਮਾਮੇ ਜੱਟ ਮੇਲੇ ਜਾਵੇ, ਜੇ ਹਕੂਮਤ ਮਿਹਨਤ ਦਾ ਮੁੱਲ ਪਾਵੇ। ਅੱਜ ਵੀ ਜੱਟ ਖੁਸ਼ੀ ਸੰਗ ਵਿਸਾਖੀ ਮਨਾਵੇ, ਸੰਧੂ ਅੱਜ ਵੀ ਜੱਟ ਖੁਸ਼ੀ ਸੰਗ ਵਿਸਾਖੀ ਮਨਾਵੇ, ਜੇ ਹਕੂਮਤ ਮਿਹਨਤ ਦਾ ਮੁੱਲ ਪਾਵੇ, ਜੇ ਹਕੂਮਤ ਮਿਹਨਤ ਦਾ ਮੁੱਲ ਪਾਵੇ। ਮਾਰਦਾ ਦਮਾਮੇ ਜੱਟ ਅੱਜ ਵੀ ਮੇਲੇ ਜਾਵੇ, ਮਾਰਦਾ ਦਮਾਮੇ ਜੱਟ ਅੱਜ ਵੀ ਮੇਲੇ ਜਾਵੇ। ਧੰਨਵਾਦ।